ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ, ਇਹ ਹੈਗੀ ਆ ਚਲਾਈ, ਤੇ ਇਹਦੀ ਆਪਾਂ ਭੁਰਜੀ ਕਹਿ ਲਓ, ਸਾਗ ਕਹਿ ਲਓ, ਉਹ ਆਪਣੀ ਆਪ ਦੀ ਮਰਜ਼ੀ ਆ। ਇਹਨੂੰ ਆਪਾਂ ਜਿਵੇਂ ਮਰਜ਼ੀ, ਮਤਲਬ ਵੈਸੇ ਸਾਗ ਨਹੀਂ ਆਪਾਂ ਕਹਿ ਸਕਦੇ, ਇਹਨੂੰ ਭੁਰਜੀ ਕਵਾਂਗੇ, ਕਿਉਂਕਿ ਸਾਗ ਤਾਂ ਹੁੰਦਾ ਨਿੱਕ ਸੁੱਕ ਦਾ, ਜਿਵੇਂ ਪਹਿਲਾਂ ਤੋੜ ਕੇ ਲਿਆਈਦਾ ਸੀ ਖੇਤਾਂ ਵਿੱਚੋਂ, ਨਾਲ ਹੀ ਸਲਾਰਾ ਤੇ ਇਹ ਚਲਾਈ ਹੋ ਗਈ, ਤੇ ਨਾਲ ਕੋਈ ਇੱਟ ਸਿੱਟ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਬੂਟੇ ਲੱਭ ਜਾਂਦੇ ਸੀ, ਕੋਈ ਦੋ ਚਾਰ ਬਾਥੂ ਦੇ ਮਿਰਚਾਂ ਮੁਰਚਾਂ ਵਿੱਚ ਜਾਂ ਵੱਟਾਂ ਬੰਨਿਆਂ 'ਤੇ ਹੁੰਦੇ ਸੀ ਨਾ, ਤੇ ਉਹ ਲੱਭ ਜਾਂਦੇ ਸੀਗੇ। ਤੇ ਹੁਣ ਤਾਂ ਇਹ ਹੈਗੀ ਆ ਇਕੱਲੀ ਚਲਾਈ, ਇਹਦੀ ਆਪਾਂ ਬਣਾਵਾਂਗੇ ਭੁਰਜੀ। ਤੇ ਇਹਦਾ ਜਿਵੇਂ ਸਬਜ਼ੀਆਂ ਨੂੰ ਖਾ ਖਾ ਕੇ ਮਨ ਜਿਹਾ ਅੱਕ ਜਾਂਦਾ ਨਾ, ਆਪਣਾ ਦਿਲ ਕਰਦਾ ਕਿ ਚਲ ਥੋੜ੍ਹੀ ਜਿਹੀ ਇਹ ਬਣੇਗੀ ਇੱਕ ਮਤਲਬ ਚਟਨੀ ਟਾਈਪ ਥੋੜ੍ਹੀ ਜਿਹੀ, ਤੇ ਪਰ ਚਲੋ ਬਹੁਤ ਵਧੀਆ ਲੱਗੇਗੀ। ਇੱਧਰ ਆਪਣਾ ਨਾਲ ਹੋ ਜਾਏਗਾ ਮੱਖਣ, ਤੇ ਮੱਖਣ ਦੇ ਨਾਲ ਇਹ ਗਰਮ ਨਹੀਂ ਲੱਗੇਗੀ, ਕਿਉਂਕਿ ਇਹ ਕਿਹੜਾ ਇੰਨੀ ਜ਼ਿਆਦਾ ਤਾਂ ਖਾਣੀ ਨਹੀਂ ਹੁੰਦੀ, ਬਣਨੀ ਉਨੀ ਕੁ ਬਿਲਕੁਲ ਘੱਟ। ਤੇ ਦੋ ਦੋ ਚਮਚੇ, ਜਿਵੇਂ ਦੋ ਦੋ ਚਮਚੇ ਮੱਖਣ ਦੇ ਤੇ ਦੋ ਦੋ ਚਮਚੇ ਇਹਦੇ। ਇਹ ਹੁੰਦੀ ਆ ਆਇਰਨ ਨਾਲ ਭਰਪੂਰ, ਤੇ ਜਿਹੜੀ ਆਪਣੇ ਕਈ ਬਿਮਾਰੀਆਂ ਨੂੰ ਕੱਟਦੀ ਆ, ਤੇ ਨਾਲੇ ਆਪਣੇ ਮੂੰਹ ਦਾ ਟੇਸਟ ਥੋੜ੍ਹਾ ਜਿਹਾ ਚੇਂਜ ਹੋ ਜਾਏਗਾ। ਇਸ ਕਰਕੇ ਆਪਾਂ ਲੱਗੇ ਹਾਂ ਜੀ ਅੱਜ ਚਲਾਈ ਦੀ ਭੁਰਜੀ ਬਣਾਉਣ, ਤੇ ਫਿਰ ਆਪਾਂ ਤੁਹਾਨੂੰ ਭੁਰਜੀ ਬਣਾ ਕੇ ਦਿਖਾਉਂਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇਹਨਾਂ ਦੇ ਡੰਡਲ, ਮਤਲਬ ਇਸ ਤਰ੍ਹਾਂ ਇਕੱਲੇ ਪੱਤੇ ਹੀ ਪਾਵਾਂਗੇ ਤੋੜ ਕੇ, ਤੇ ਪੱਤਿਆਂ ਪੱਤਿਆਂ ਦੀ ਭੁਰਜੀ ਬਹੁਤ ਸੋਹਣੀ ਬਣੇਗੀ। ਇਹਨੂੰ ਟਮਾਟਰ ਤੇ ਪਿਆਜ਼ ਦਾ ਤੜਕਾ ਹਰੀਆਂ ਮਿਰਚਾਂ ਦਾ ਲਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਸੋ ਇਹ ਆਪਾਂ ਨੂੰ ਕਦੀ ਕਦੀ ਜਿਵੇਂ ਆਪਣੇ ਸਰੀਰ ਵਿੱਚ ਆਇਰਨ ਦੀ ਕਮੀ ਹੋ ਜਾਂਦੀ, ਕਦੀ ਕਦੀ ਜ਼ਰੂਰ ਖਾਣੀ ਚਾਹੀਦੀ। ਸੋ ਆਪਾਂ ਤਿਆਰੀ ਕਰਦੇ ਹਾਂ ਅੱਜ ਇਹਦੀ ਭੁਰਜੀ ਦੀ। ਚਲਾਈ ਨੂੰ ਆਪਾਂ ਸਾਫ਼ ਕਰ ਲਿਆ, ਚੁਗ ਕੇ ਬਿਲਕੁਲ ਪੂਰੀ ਤਰ੍ਹਾਂ ਨਾਲ ਸਾਫ਼ ਕਰ ਲਿਆ, ਤੇ ਇੱਧਰ ਇਹ ਸਾਰੇ ਡੰਡਲ ਨੇ, ਇਹਨਾਂ ਨੂੰ ਆਪਾਂ ਸੁੱਟ ਦਿਆਂਗੇ। ਤੇ ਇਹਨੂੰ ਆਪਾਂ ਹੁਣ ਧੋ ਕੇ ਤੇ ਚੀਰ ਲੈਂਦੇ ਹਾਂ, ਤੇ ਓਨਾ ਚਿਰ ਵਿੱਚ ਆਪਣਾ ਦੁੱਧ ਰਿੜਕਿਆ ਗਿਆ ਤੇ ਆਪਾਂ ਉਹ ਮੱਖਣ ਕੱਢ ਲੈਂਦੇ ਹਾਂ, ਤੇ ਸਾਰੇ ਕੰਮ ਸਵੇਰ ਦੇ ਨਾਲ ਨਾਲ ਹੋਈ ਜਾਣਗੇ। ਤੇ ਸੋ ਚਲੋ ਆਪਾਂ ਹੁਣ ਇਹਨੂੰ ਧੋ ਕੇ ਤੇ ਇੱਕ ਵਾਰੀ ਰੱਖ ਦਿੰਦੇ ਹਾਂ, ਉਨੀ ਦੇਰ ਮੱਖਣ ਕੱਢ ਲੈਂਦੇ ਹਾਂ, ਤੇ ਫਿਰ ਇਹਨੂੰ ਚੀਰ ਕੇ ਤੇ ਇਹਨੂੰ ਧਰ ਦੇ। ਲਓ ਜੀ, ਮੱਖਣ ਲਿਆਏ ਆਪਾਂ ਕੱਢ, ਤੇ ਇੱਧਰ ਆਪਾਂ ਬੋਤਲਾਂ ਭਰ ਲਈਆਂ ਲੱਸੀ ਦੀਆਂ। ਕੁੱਜਾ ਆਪਣਾ ਗਿਆ ਸੀ ਟੁੱਟ, ਤੇ ਹੁਣ ਆਪਾਂ ਬੋਤਲਾਂ 'ਚ ਭਰ ਲਈ ਇੱਕ ਵਾਰੀ, ਕੁਛ ਲੱਸੀ ਇਹਦੇ ਵਿੱਚ ਪਈ ਹੈ, ਤੇ ਹੁਣ ਆਪਾਂ ਕਰਦੇ ਹਾਂ ਭੁਰਜੀ ਦੀ ਤਿਆਰੀ। ਲਓ ਜੀ, ਭੁਰਜੀ ਆਪਣੀ ਬਣ ਕੇ ਹੋ ਗਈ ਤਿਆਰ, ਦੇਖੋ ਕਿੰਨੀ ਵਧੀਆ।
ਸਾਗ ਹੀ ਬਣ ਗਿਆ ਇੱਕ ਕਿਸਮ ਦਾ, ਸਾਗ ਵਰਗੀ ਭੁਰਜੀ। ਤੇ ਇੱਧਰ ਆਪਾਂ ਹੁਣ ਲਾਉਣ ਲੱਗੇ ਹਾਂ ਤੜਕਾ। ਤੇ ਹੁਣ ਆਪਾਂ ਇਹਨੂੰ ਲਾ ਦਿੰਦੇ ਹਾਂ ਤੜਕਾ। ਤੇ ਆਹ ਆਪਣਾ ਚੀਰਿਆ ਪਿਆ ਟਮਾਟਰ, ਆਪਾਂ ਪਿਆਜ਼ ਭੁੰਨਦੇ ਪਏ, ਆਪਣੀ ਭੁਰਜੀ ਹੋ ਗਈ ਤਿਆਰ। ਹੋਰ ਲੈਣੀ ਆ ਰੋਟੀ? ਹੈਂ? ਅੱਛਾ, ਸਾਗ ਤਾਂ ਬਹੁਤ ਸਵਾਦ ਬਣਿਆ।